ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਤੇ ਨਵੇਂ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਇੱਕ ਵਿਆਹ ਅਸੀਂ
ਅਟੈਂਡ ਕਰ ਆਏ ਆ।
ਅਟੈਂਡ ਕੀ, ਡੀ ਐਂਡ ਕਰ ਆਏ ਆ।
ਹਾਂ, ਤੇ
ਦੂਜੇ ਵਿਆਹ ਆਪਾਂ ਹੁਣ ਚੱਲੇ ਆ।
ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ ਵੀ ਕਿਤੇ ਵੀ ਆਪਾਂ ਜਾਂਦੇ ਆ ਤੇ ਜਦੋਂ ਵਾਪਸ ਆਉਂਦੇ ਤਾਂ ਉਸ ਤੋਂ ਬਾਅਦ ਜਿਹੜਾ ਅਗਲਾ ਵਲੋਗ ਉਹ ਪ੍ਰਧਾਨ ਸਾਹਿਬ ਹੀ ਸ਼ੁਰੂ ਕਰਦੇ ਆ। ਥੋੜਾ ਬਹੁਤਾ ਇਹਨਾਂ ਨੂੰ ਦੱਸਣਾ ਪੈਂਦਾ, ਥੋੜਾ ਕੁਛ ਇਹਨਾਂ ਦੇ ਆਪਦੇ ਚੰਦ ਸ਼ਬਦ ਹੁੰਦੇ, ਥੋੜੇ ਜਿਹੇ ਮੇਰੇ ਸ਼ਬਦ ਹੁੰਦੇ ਆ, ਉਹਨਾਂ ਨੂੰ ਮਿਕਸ ਅਪ ਕਰਕੇ ਵਿਚਾਰੇ 1-2 ਮਿੰਟ ਦਾ ਵਲੋਗ ਜਿਹੜਾ ਬਣਾ ਦਿੰਦੇ ਆ। ਤੇ
ਕਿਉਂਕਿ ਕੈਮਰੇ ਦੇ ਅੱਗੇ ਮੇਥੋਂ ਬੋਲਿਆ ਨਹੀਂ ਜਾਂਦਾ, ਘੱਟ ਬੋਲਿਆ ਜਾਂਦਾ।
ਆਫ ਕੈਮਰਾ ਮੈਨੂੰ ਅੱਛਾ ਅੱਛਾ, ਠੀਕ ਹੈ।
ਆਫ ਕੈਮਰਾ ਵੀ ਨਹੀਂ ਮੈਂ ਬੋਲਦਾ ਹੈਗਾ ਇੰਨਾ। ਆਫ ਕੈਮਰਾ ਮੈਂ ਘੱਟ ਹੀ ਬੋਲਦਾ।
ਕਿਸੇ ਦਿਨ ਮੈਂ ਤੁਹਾਨੂੰ ਆਫ ਕੈਮਰਾ ਪ੍ਰਧਾਨ ਸਾਹਿਬ ਦੀ ਵੀਡੀਓ ਤੁਹਾਨੂੰ ਸ਼ੂਟ ਕਰਕੇ ਦਿਖਾਉਂਗੀ ਕਿ ਪ੍ਰਧਾਨ ਸਾਹਿਬ ਕਿੱਦਾਂ ਬੋਲਦੇ ਆ, ਹਨਾ। ਤੇ ਇੰਨਾ ਵੀ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ, ਦਿਲੋਂ ਰਿਸਪੈਕਟ ਕਰਦੀ ਮੈਂ ਤੇ ਦਿਲੋਂ ਧੰਨਵਾਦ ਹੈ।
ਤੁਸੀਂ ਇੰਨੇ ਵਲੌਗ ਦੇਖਦੇ ਹੋ ਨਾ, ਕਦੇ ਮੈਂ ਦੇਖਦਾ ਮੈਂ ਉੱਚਾ ਬੋਲਦਾ ਜਾਂ ਕਦੇ ਵਲੌਗਾਂ ਦੇ ਵਿੱਚ?
ਉਹ ਕਹਿੰਦੇ ਹੁੰਦੇ ਨਾ ਵੀ ਹਾਥੀ ਦੰਦ ਖਾਣ ਨੂੰ ਹੋਰ ਤੇ ਦਿਖਾਣ ਨੂੰ ਹੋਰ, ਉਹ ਚੀਜ਼ ਤੁਹਾਡੇ ਤੇ ਬਹੁਤ ਹੁੰਦੀ ਹੈ।
ਐਵੇਂ ਨਾ ਮੈਨੂੰ ਬਦਨਾਮ ਕਰੀ ਅਮਨ
ਹਾਏ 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 ਹਾਏ, ਠੀਕ ਹੈ। ਲਓ ਜੀ, ਪ੍ਰਧਾਨ ਸਾਹਿਬ ਨੂੰ ਆਪਾਂ ਬਦਨਾਮ ਨਹੀਂ ਕਰਦੇ। ਤੇ ਵੈਸੇ ਇਹ ਇਹਨਾਂ ਦੇ ਵਿੱਚੋਂ ਨਾ ਜਿੰਨਾ ਵੀ ਤੁਹਾਨੂੰ ਪ੍ਰਧਾਨ ਸਾਹਿਬ ਨੇ ਦੱਸਿਆ, ਕੁਝ ਵੀ ਸੱਚ ਨਹੀਂ ਹੈਗਾ। ਪ੍ਰਧਾਨ ਸਾਹਿਬ ਬਹੁਤ ਬੋਲਦੇ ਆ, ਠੀਕ ਹੈ ਨਾ। ਤੇ ਜਿਵੇਂ ਤੁਹਾਨੂੰ ਮੇਰੀ ਕਹਾਵਤ ਦੱਸੀ, ਕਹਿੰਦੇ ਨੇ ਲੁੱਚੀ ਘੁੱਗੀ ਕੌਮ ਬਦਨਾਮ, ਉਹ ਕੰਮ ਹੋਇਆ ਪਿਆ।
ਆ ਤਾਂ ਉਹੀ ਗੱਲ ਹੈ ਨਾ।
ਨਹੀਂ ਨਹੀਂ, ਮੈਂ ਉਹ ਹਾਂ, ਮੈਂ ਕੌਮ ਆ, ਤੁਸੀਂ ਘੁੱਗੀ ਹੋ।
ਨਹੀਂ, ਸੱਚੀ ਗੱਲ ਮੂੰਹ 'ਚ ਆ ਜਾਂਦੀ ਹੈ।
ਨਹੀਂ ਨਹੀਂ, ਕਿਉਂ ਨਹੀਂ?
ਮੈंने ਪਹਿਲੀ ਵਾਰ ਕਹਿਤਾ ਸੀ ਇੱਕ ਵਾਰ ਚ ਨਾ, ਪਹਿਲੀ ਵਾਰ ਚ
ਹੁਣ ਆਪਾਂ ਚੱਲੇ ਆਂ ਡੇਹਲੋਂ ਤੇ ਅੱਜ ਬਹੁਤ ਸਾਰੇ ਭੈਣ ਭਰਾ ਮਿਲੇ, ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ, ਤੇ ਬਹੁਤ ਵਧੀਆ ਲੱਗਿਆ ਮੈਰਿਜ ਤੇ ਜਾ ਕੇ। ਤੇ ਬਾਕੀ ਕਾਫੀ ਸਾਰੇ ਭੈਣ ਭਰਾ ਸਾਡੇ ਜਿਹੜੇ ਦੂਰੋਂ ਨੇੜਿਓਂ ਸੀ, ਉਹ ਆਏ ਹੋਏ ਸੀ ਪੈਲੇਸ ਦੇ ਬਾਹਰ ਸਾਨੂੰ ਮਿਲਣ ਵਾਸਤੇ। ਕੁਝ ਦੀ ਵੀਡੀਓ ਸ਼ੂਟ ਕੀਤੀ, ਕੁਝ ਦੀ ਨਹੀਂ ਕੀਤੀ, ਕਿਉਂਕਿ ਕਈ ਨਹੀਂ ਲਾਈਕ ਕਰਦੇ ਸੀ, ਹਨਾ, ਬਟ ਪਿਆਰ ਬਹੁਤ ਕਰਦੇ ਸੀ, ਮਿਲ ਕੇ ਗਏ, ਬਹੁਤ ਵਧੀਆ ਲੱਗਿਆ। ਤੇ ਹੁਣ ਆਪਾਂ ਜਾ ਰਹੇ ਹਾਂ ਇੱਥੋਂ ਡੇਹਲੋਂ। ਤੇ ਡੇਹਲੋਂ ਵੀ ਜਿਹੜੇ ਦੀਦੀ ਦੇ ਰਸਤੇ ਸਾਨੂੰ ਫੋਨ ਮੈਸੇਜ ਕਰ ਰਹੇ ਵੀ ਤੁਸੀਂ ਇੱਧਰ ਦੀ ਹੋ ਕੇ ਜਾਣਾ, ਸਾਨੂੰ ਜ਼ਰੂਰ ਮਿਲ ਕੇ ਜਾਇਓ। ਤੇ ਇੱਕ ਸਪੈਸ਼ਲੀ ਆਪਣੇ ਸਤਿੰਦਰ ਆਂਟੀ ਗੁਰਦਾਸਪੁਰ ਤੋਂ ਅੱਜ ਮਲੇਰਕੋਟਲੇ ਵਿਆਹ ਆਏ ਹੋਏ ਸੀ ਤੇ ਉਹ ਵਿਚਾਰੇ ਸਾਨੂੰ ਫੋਨ ਕਰ ਰਹੇ ਸੀ। ਮੇਰਾ ਬੁਟੀਕ ਵਾਲਾ ਫੋਨ ਤੁਹਾਨੂੰ ਪਤਾ ਉਹ ਪਰਸ 'ਚ ਹੀ ਸੀ, ਹਨਾ, ਤੇ ਮੈਂ ਫੋਨ ਉਹਨਾਂ ਦਾ ਚੱਕਿਆ ਨਹੀਂ। ਤੇ ਸੋਨੂ ਨਾਲ ਗੱਲ ਹੋਈ ਸੀ ਤੇ ਉਹ ਮਿਲਣਾ ਚਾਹੁੰਦੇ ਸੀ ਵਿਚਾਰੇ, ਤੇ ਉਹਨਾਂ ਨੂੰ ਮਿਲਿਆ ਨਹੀਂ ਗਿਆ, ਕਿਉਂਕਿ ਹੁਣ ਅਸੀਂ ਨਿਕਲੇ ਹਾਂ ਸ਼ਾਮੀ 5:30 ਵਜੇ ਦੇ ਕਰੀਬ ਇੱਥੋਂ, ਤੇ 5 ਵਜੇ, ਉਹੀ 5:15 ਹੋ ਗਏ, 5:30। ਤੇ ਉਹ ਫਿਰ ਆਂਟੀ ਕਿ ਪਤਾ ਨੀ ਦੀਦੀ, ਸੌਰੀ, ਮਾਈਂਡ ਨਾ ਕਰਨਾ ਹਨਾ, ਤੇ ਉਹ ਫਿਰ ਵਾਪਸ ਚਲੇ ਗਏ, ਕਹਿੰਦੇ ਅਸੀਂ ਜ਼ਿਆਦਾ ਜਲਦੀ ਜਾਣਾ ਹੈ। ਉਹ ਆਏ ਵੀ ਗੁਰਦਾਸਪੁਰ ਤੋਂ ਸੀ ਤੇ ਉਹਨਾਂ ਨੂੰ ਨਹੀਂ ਮਿਲਿਆ ਗਿਆ। ਇਸ ਚੀਜ਼ ਦਾ ਸਾਨੂੰ ਬੜਾ ਦੁੱਖ ਲੱਗ ਰਿਹਾ ਵੀ ਹਨਾ, ਉਹ ਵਿਚਾਰੇ ਏਡੀ ਦੂਰੋਂ ਆਏ, ਉਹ ਕਹਿੰਦੇ ਅਸੀਂ ਤੁਹਾਡੇ ਸ਼ਹਿਰ 'ਚ ਆਏ ਆ ਤੇ ਤੁਸੀਂ ਸਾਨੂੰ ਮਿਲੇ ਨਹੀਂ ਹੈਗੇ।
ਅਫਸੋਸ ਹੈ ਮੈਨੂੰ।
ਤੇ ਬਾਕੀ ਚਲੋ ਹੁਣ ਜਿਹੜੇ ਜਿਹੜੇ ਭੈਣ ਭਰਾ ਨੂੰ ਮਿਲ ਸਕਦੇ ਆਪਾਂ ਜ਼ਰੂਰ ਮਿਲਾਂਗੇ, ਕਿਉਂਕਿ ਸਾਡੇ ਅੰਦਰ ਇਦਾਂ ਦਾ ਕੁਝ ਹੈ ਨਹੀਂ ਕਿ ਅਸੀਂ ਮਿਲਣਾ ਨਹੀਂ ਹਨਾ। ਤੇ ਅਸੀਂ ਜਿੰਨਾ ਕੁ ਵੀ ਹੋ ਸਕਦਾ ਆਪਾਂ ਜ਼ਰੂਰ ਸਾਰਿਆਂ ਨੂੰ ਥੋੜਾ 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 ਮਿਲ ਕੇ ਜਾਣਾ ਹੈ। ਤੇ ਜਿਹੜੇ ਜਿਹੜੇ ਪਸੰਦ ਕਰਨਗੇ ਵੀਡੀਓ 'ਚ ਆਉਣਾ ਲਵਾਂਗੇ, ਜਿਹੜੇ ਨਹੀਂ ਕਰਨਗੇ ਉਹਨਾਂ ਨੂੰ ਨਹੀਂ ਲਵਾਂਗੇ, ਹਨਾ ਜੀ। ਸਭ ਦੀ ਆਪਣੋ ਆਪਣਾ ਮਨ ਹੁੰਦਾ ਹੈ, ਕੋਈ ਲਾਈਕ ਕਰਦਾ, ਕੋਈ ਨਹੀਂ ਕਰਦਾ। ਤੇ ਪਿੰਡ ਬੜੇ ਸੋਹਣੇ ਜਿਹੜੇ ਪਿੰਡ ਵਿੱਚ ਦੀ ਆਪਾਂ ਜਾ ਰਹੇ ਹਾਂ। ਕਿਹੜਾ ਪਿੰਡ ਹੈ ਪ੍ਰਧਾਨ ਸਾਹਿਬ ਇਹ? ਘੁਮਾਣ। ਘੁਮਾਣ ਪਿੰਡ ਲਿਖਿਆ ਸੀ ਵੀ 1 ਕਿਲੋਮੀਟਰ ਘੁਮਾਣ ਪਿੰਡ ਹੈ। ਤੇ ਹੁਣ ਪਤਾ ਨਹੀਂ ਕਿਹੜਾ ਪਿੰਡ ਹੈ।
ਮੌਸਮ ਬੜਾ ਖਰਾਬ ਹੈ।
ਮੌਸਮ ਬੱਦਲਵਾਈ ਬਹੁਤ ਹੋਈ ਪਈ, ਦੇਖੋ ਉੱਪਰ।
ਪਹਿਲਾਂ ਮੈਨੂੰ ਐ ਸੀ ਕਿ ਮੈਂ ਸ਼ਾਇਦ ਐਨਕਾਂ ਲਾਈਆਂ ਨੇ ਤਾਂ ਕਰਕੇ ਬੱਦਲਵਾਈ ਜਿਹੀ ਲੱਗਦੀ ਏ, ਪਰ ਮੈਂ ਐਨਕ ਲਾ ਕੇ ਵੀ ਦੇਖੀ, ਬੱਦਲਵਾਈ ਸੀ। ਦੇਖਿਓ, ਪ੍ਰਧਾਨ ਸਾਹਿਬ ਨੇ ਗੱਡੀ ਰੋਕ ਲਈ ਇੱਕਦਮ ਹੀ। ਤੇ ਫਤਿਹ ਸਾਡੇ ਨਾਲ ਆਇਆ ਸੀ ਆਉਂਦਾ ਹੋਇਆ, ਤੇ ਜਾਂਦਾ ਹੋਇਆ ਪਾਰਟੀ ਬਦਲ ਗਿਆ ਫਤਿਹ।
ਹਾਂ, ਸਾਡੀ ਗੱਡੀ 'ਚ ਨੀਂਦ ਆਉਂਦੀ ਹੈ।
ਹਾਂ, ਸਾਡੀ ਗੱਡੀ 'ਚ ਫਤਿਹ ਬੈਠਾ ਨਹੀਂ ਹੈਗਾ। ਇੱਕ ਫਤਿਹ ਨਾ ਇਦਾਂ ਹੋ ਗਿਆ ਸੀ ਕਿ ਗਗਨ ਨਹੀਂ ਗਈ ਹੈਗੀ, ਤੇ ਬਾਕੀ ਅਸੀਂ ਤਾਂ ਉਹਨੂੰ ਬਹੁਤ ਉੱਥੇ ਵੀ ਮਹਿਸੂਸ ਨਹੀਂ ਹੋਣ ਦਿੱਤਾ ਕਿ ਤੇਰੀ ਮੰਮਾ ਆਈ ਨਹੀਂ।
ਉਹ ਆਪ ਵੀ ਨਹੀਂ ਹੋਣ ਦਿੰਦਾ।
ਹਾਂ, ਉਹਨੂੰ ਇੰਨਾ ਕੋਈ ਫੀਲ ਨਹੀਂ ਹੁੰਦਾ ਹੈਗਾ। ਤੇ ਆਹ ਦੇਖੋ ਕਿੰਨੇ ਸੋਹਣੇ ਘਰ ਨੇ ਪੰਨੀ ਤੇ ਖੁੱਲੇ ਡੁੱਲੇ ਜਿਹੇ ਦੇਖ। ਕਈ ਪਿੰਡਾਂ ਦੇ ਵਿੱਚ ਘਰ ਬਹੁਤ ਸੋਹਣੇ ਹੁੰਦੇ ਖੁੱਲੇ ਖੁੱਲੇ ਜਿਹੇ, ਮੈਨੂੰ ਬਹੁਤ ਵਧੀਆ ਲੱਗਦੇ ਨੇ ਉਹ।
ਇੱਧਰ ਅਲੀਸ਼ਾ, ਇੱਧਰ ਫਿਰ।
ਅਸੀਂ ਨਾ ਸਪੈਸ਼ਲ ਅਲੀਸ਼ਾ ਨੂੰ ਮਿਲਣ ਵਾਸਤੇ ਆਏ ਆ, ਕਿਉਂਕਿ ਅਲੀਸ਼ਾ ਸਾਡੀ ਬਹੁਤ ਵੱਡੀ ਫੈਨ ਹੈ। ਹੈ ਅਲੀਸ਼ਾ? ਹੁਣ ਤੁਹਾਡੇ ਕੋਲ ਆ ਗਏ, ਓਏ ਖੁਸ਼ ਹੋ ਰਹੀ ਕਿੰਨਾ।
ਅਵਤਾਰ।
ਇਹ ਤਾਂ ਇੱਕ ਸਾਰੀ ਕਲੋਨੀ ਕੱਟੀ ਹੋਈ ਤੁਸੀਂ ਤਾਂ ਫਿਰ। ਕਿ ਨਹੀਂ?
ਅੱਛਾ ਜੀ, ਨਹੀਂ, ਬਹੁਤ ਵਧੀਆ ਲੱਗਿਆ।
ਹੋਰ ਤੁਹਾਡਾ ਤਾਂ ਏਰੀਆ ਬਹੁਤ ਵਧੀਆ ਲੱਗਿਆ ਸਾਨੂੰ। ਥੋੜਾ ਗੇਟ ਸੈਪਰੇਟ ਲੱਗਿਆ ਹੋਇਆ। ਹੋਰ ਥੋੜਾ ਸੈਪਰੇਟ ਸਾਰਾ ਕੁਝ, ਜਿੱਦਾਂ ਮਰਜ਼ੀ ਬੱਚੇ ਖੇਡਣ। ਅਲੀਸ਼ਾ, ਕਿਹਨੂੰ ਦੇਖਦੇ ਨੇ ਵੱਧ?
ਦਮਨ ਠੀਕ ਹੋ?
ਦਮਨ। ਪਾਪਾ ਜੀ, ਤੁਹਾਨੂੰ ਲੱਭਾ ਸੀ ਮੈਂ ਦੇਖੋ।
ਕਹਿੰਦੇ ਜਦੋਂ ਬੋਲਦੇ ਹੋਵੇ ਫਿਰ ਹੰਗਾਰੇ ਭਰਦੀ ਹੈ।
ਅੱਛਾ ਜੀ।
ਉਹ ਬੱਲੇ ਬੱਲੇ।
ਇਹਨੂੰ ਵਿਆਹ ਤੇ ਲੈ ਜਾਣਾ ਜਾਂਦੇ ਹੋਣੇ।
ਚਾਚਾ ਜੀ ਹਰਪਾਲ ਨੂੰ ਹਾਕਾਂ ਮਾਰੀ ਜਾਣ। ਮੈਂ ਕਿਹਾ ਹਰਪਾਲ ਤੁਹਾਨੂੰ ਬਿਠਾਉਣਗੇ। ਮੈਂ ਫੋਨ ਕਰੀ ਜਾਵਾਂ।
ਮੈਨੂੰ 6 ਵਜੇ ਫੋਨ ਕਰਨ ਲੱਗੇ, ਕਿੱਥੇ ਆ? ਮੈਂ ਕਿਹਾ ਮੋਟਰ ਤੇ। ਅੱਛਾ, ਫਿਰ ਘਰੇ ਕਦੋਂ ਆਉਣਾ? ਮੈਂ ਕਿਹਾ ਆਣਾ 15 ਮਿੰਟ। ਰੋਟੀ ਨਾ ਖਾਈਂ ਘਰੇ ਆ ਕੇ। ਮੈਂ ਕੀ ਗੱਲ, ਮੈਂ ਤਾਂ ਅੱਜ ਖਾ ਲਈ। ਮੈਂ ਕਿਹਾ ਸੱਤਰੀ। ਨਹੀਂ, ਨਹੀਂ, ਕਹਿੰਦੇ ਰੋਟੀ ਨਹੀਂ ਖਾਣੀ। ਮੈਂ ਕਿਹਾ ਮੈਂ ਰੀਨ ਹੋਣ ਲੈ ਚੱਲਿਆ। ਜਾਇਆ ਪਰ ਰੋਟੀ ਨਹੀਂ ਖਾਣੀ ਕਹਿੰਦੇ।
ਚਾਚਾ ਜੀ ਦਾ ਬੇਟਾ ਕੈਨੇਡਾ ਤੋਂ ਆਇਆ।
ਜਦ ਸਲੈਡ ਚੱਲਦੀ ਹੁੰਦੀ ਸੀ ਬਾਕੀ। ਹਰ ਰੋਜ਼ ਆਹੀ ਕੰਮ ਚੱਲਦਾ ਹੁੰਦਾ ਸੀਗਾ।
ਹਾਂ, ਇਹੀ ਕੰਮ ਸੀ ਉਦੋਂ ਤਾਂ, ਲਾਈਟ ਵੀ ਬੜੀ ਘੱਟ ਆਉਂਦੀ ਸੀ।
ਸਾਡੇ ਘਰ ਤੋਂ ਖੰਭਾ ਵੇਖਿਆ ਕਾਫੀ ਦੂਰ ਲੱਗਦਾ ਚਾਚੇ ਦੇ ਘਰਾਂ ਵਾਲੇ। ਆਈ ਘਰੋਂ ਟਾਂਗਾ ਲੈ ਕੇ ਜਾਣਾ, ਡੰਡਾ ਲੈ ਕੇ ਜਾਣਾ, ਉੱਥੋਂ ਤਾਰ ਹਿਲਾਉਣੀ। ਜਿਹਨਾਂ ਨੂੰ ਘਰਦਿਆਂ ਨੇ ਕਹਿ ਦੇਣਾ ਵੀ ਆ ਗਈ, ਜਿਹਨਾਂ ਨੂੰ ਘਰ ਆਉਣਾ ਫੇਰ ਹਿੱਲ ਜਾਣੀ, ਫੇਰ ਜਾਣਾ ਵਾਪਸ। ਆਪਣੀ ਲੈ ਕੇ ਕਿਸੇ ਦੀ ਹਿੱਲ ਜਾਣੀ।
ਉਹ ਵੀ ਇੱਕ ਟਾਈਮ ਸੀ।
ਪਰ ਉਹ ਪਹਿਲਾਂ ਨਾਲੋਂ ਵਧੀਆ ਸੀ ਟਾਈਮ।
ਬਹੁਤ ਵਧੀਆ ਭਾਜੀ।
ਹੁਣ ਤਾਂ ਬੱਚੇ ਫੋਨ 'ਚ ਬੜੇ ਹੋਏ ਨੇ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ।
ਸਹੀ ਗੱਲ।
ਇਹਨਾਂ ਦਾ ਵੀ ਨਹੀਂ ਕਸੂਰ ਭਾਜੀ, ਇਹ ਵੀ ਕੀ ਕਰਨ ਵਿਚਾਰੇ, ਜਦੋਂ ਆਪਣਾ ਹੁੰਦੇ ਲਾ ਲਓ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਰਿਸ਼ਤਿਆਂ ਦਾ ਨਹੀਂ ਪਤਾ ਵੀ ਕੌਣ ਕੀ ਲੱਗਦਾ।
ਨਾ ਜੀ ਨਾ।
ਤੇ ਲੋ ਜੀ, ਇਹ ਆਪਣੇ ਦੀਦੀ ਨੇ ਤੇ ਕਾਫੀ ਟਾਈਮ ਤੋਂ ਆਪਣੀਆਂ ਵੀਡੀਓਜ਼ ਦੇਖਦੇ ਸੀ ਤੇ ਇਹਨਾਂ ਨੇ ਸਾਨੂੰ ਬਹੁਤ ਟਾਈਮ ਤੋਂ ਫੋਨ ਕਰ ਰਹੇ ਸੀ ਵੀ ਜਦੋਂ ਵੀ ਇੱਧਰ ਆਏ ਸਾਨੂੰ ਜ਼ਰੂਰ ਮਿਲ ਕੇ ਜਾਇਓ। ਤੇ ਸਾਨੂੰ ਬੜਾ ਵਧੀਆ ਲੱਗਿਆ ਕਿ ਇੰਨੇ ਸੋਹਣੇ ਪਰਿਵਾਰ ਸਾਡੇ ਨਾਲ ਜੁੜੇ ਹੋਏ ਨੇ, ਹਨਾ। ਤੇ ਸਾਡੀਆਂ ਵੀਡੀਓ ਵੀ ਪਰਿਵਾਰਕ ਹੁੰਦੀਆਂ ਨੇ, ਇਸੇ ਕਰਕੇ ਸਾਰੇ ਸਾਨੂੰ ਪਿਆਰ ਕਰਦੇ ਨੇ। ਦੇਖੋ, ਵੀਰ ਜੀ ਬਹੁਤ ਸੋਹਣੀਆਂ ਗੱਲਾਂ ਇੱਥੇ ਕਰ ਰਹੇ ਸੀ ਤੇ ਇਹਨਾਂ ਦੀਆਂ ਤਿੰਨ ਬੇਟੀਆਂ ਨੇ, ਤਿੰਨੋਂ ਹੀ ਬਹੁਤ ਕਿਊਟ ਸੀ ਜਿਹੜੀਆਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਦੀਦੀ ਹੋਰਾਂ ਨੇ ਨਵਾਂ ਘਰ ਬਣਾਇਆ ਸੀ, ਬਹੁਤ ਸੋਹਣਾ ਘਰ ਲੱਗਿਆ ਸਾਨੂੰ। ਤੇ ਅਸੀਂ ਸਾਰਾ ਘਰ ਘੁੰਮ ਕੇ ਦੇਖਿਆ, ਅੱਗੇ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਮਿਲੇਗਾ।
ਤੇ ਬਹੁਤ ਵਧੀਆ ਲੱਗਦਾ ਜਦੋਂ ਪਰਿਵਾਰਕ, ਹਨਾ, ਵੀਡੀਓ ਅਸੀਂ ਵੀ ਬਣਾਉਂਦੇ ਹਾਂ ਤੇ ਸਾਡੀਆਂ ਵੀਡੀਓ ਨੂੰ ਸਾਰਾ ਪਰਿਵਾਰ ਬੈਠ ਕੇ ਦੇਖਦਾ। ਇਹਨਾਂ ਦੇ ਬਜ਼ੁਰਗ ਵੀ ਸੀ ਘਰ, ਹਨਾ, ਤੇ ਸਾਰੇ ਸਾਨੂੰ ਬਹੁਤ ਹੀ ਪਿਆਰ ਕਰ ਰਹੇ ਸੀ। ਸਾਡੀਆਂ ਵੀਡੀਓ ਵਗੈਰਾ ਸਾਰੇ ਉਹ ਦੇਖਦੇ ਨੇ ਤੇ ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਅਸੀਂ ਇੱਦਾਂ ਦੀਆਂ ਵੀਡੀਓ ਬਣਾਉਂਦੇ ਹਾਂ ਕਿ ਸਾਨੂੰ ਸਾਰਾ ਪਰਿਵਾਰ ਬੈਠ ਕੇ ਦੇਖਦਾ, ਤਾਂ ਇਹ ਚੀਜ਼ ਬਹੁਤ ਵੱਡੀ ਗੱਲ ਹੈ ਸਾਡੇ ਵਾਸਤੇ। ਤੇ ਤੁਸੀਂ ਹੁਣ ਅੱਗੇ ਸਾਰਾ ਦੀਦੀ ਕਾ ਘਰ ਦੇਖਿਓ, ਬਹੁਤ ਵਧੀਆ ਘਰ ਦੀਦੀ ਹੋਰਾਂ ਨੇ ਬਣਾਇਆ। ਤੇ ਆਹ ਦੇਖੋ ਛੋਟੀ ਜਿਹੀ ਅਲੀਸ਼ਾ ਇੰਨੀ ਪਿਆਰੀ ਸੀ ਨਾ, ਇਹ ਵੀ ਸਾਡੀਆਂ ਵੀਡੀਓ ਦੇਖਦੀ ਹੈ, ਖਾਸ ਕਰਕੇ ਇਹੀ ਸਾਡੀ ਬਹੁਤ ਵੱਡੀ ਫੈਨ ਹੈ।
ਦੀਦੀ ਹੋਰੀ ਕਹਿੰਦੇ ਸਾਡਾ ਪਿੰਡ ਦੇਖ ਕੇ ਆਓ ਤੇ ਮੈਨੂੰ ਤਾਂ ਦੀਦੀ ਮੇਰੇ ਕੋਲ ਇੰਨਾ ਚੜਿਆ ਨਹੀਂ ਜਾਣਾ ਚਰਾਰੇ ਕਿਤੇ ਮੈਂ ਡਿੱਗ ਜਾ।
ਕਹਿੰਦਾ ਤੁਸੀਂ ਕੈਮਰਾ ਫੜੋ, ਮੈਂ ਤਾਂ ਕਹਿੰਦਾ ਮੈਂ ਥੱਲੇ ਆ ਜਾ। ਉੱਤੇ ਜਾਓ ਤੁਸੀਂ।
ਓਕੇ। ਕੋਈ ਨਾ ਵੀਰ, ਮੈਂ ਕਰਦਾ।
ਅੱਛਾ, ਉੱਪਰ ਵੀ ਬਣਿਆ ਹੋਇਆ ਤੁਹਾਡਾ ਤਾਂ ਬਹੁਤ ਸੋਹਣਾ ਬਣਿਆ ਹੋਇਆ ਉੱਪਰ ਵੀ।
ਇਹ ਸਾਡੇ ਬੇਟੇ ਦਾ ਵਾ।
ਓਕੇ।
ਉਹ ਦੂਜਾ ਨੀਚੇ ਆ। ਇਹ ਜਿਹੜਾ ਕੰਮ ਤੇ ਗਿਆ ਉਹਦਾ।
ਅੱਛਾ।
ਹਾਂਜੀ, ਇਹਦਾ ਵਾਸ਼ਰੂਮ ਲੈਣਾ ਰੱਖਿਆ ਹੋਇਆ।
ਓਕੇ, ਮੈਂ ਤਾਂ ਹੋਰ ਬਣਾਇਆ ਸੀ ਘਰ।
ਇਹ ਵੀ ਸਾਡੀ ਇੱਧਰ ਮੱਝਾਂ ਹੁੰਦੀਆਂ ਨੇ।
Okay okay.
ਆਹ ਸਾਡੇ ਦੂਜੇ ਚਾਚਾ ਜੀ ਦਾ ਘਰ ਹੈ, ਇਹ ਵੀ ਸਾਰੇ ਕੈਨੇਡਾ ਹੀ ਨੇਗੇ।
ਅੱਛਾ ਅੱਛਾ, ਠੀਕ।
ਹਾਂਜੀ।
ਉਰੇ ਲੈ ਲਈ ਰੈਂਟ ਤੇ।
ਆਪਣਾ ਵੀ ਉਰੇ ਹੀ ਆ ਜਾਂਦੇ ਅਸੀਂ। ਹੋਰ
ਕਹਿੰਦੇ ਨਾਲੇ ਨੇੜੇ ਦੀਦੀ ਦੇ।
ਫਿਰ ਪਿਆਰ ਨਹੀਂ ਰਹਿਣਾ ਆਪਣਾ, ਕਿਤੇ ਆਪਾਂ ਲੜ ਪਿਆ ਕਰਾਂਗੇ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵਿਆਹ ਆਪਾਂ ਨਾ 3 ਕੁ ਘੰਟੇ ਅਟੈਂਡ ਕਰਾਂਗੇ। ਮੈਂ ਕਿਹਾ ਮੈਂ ਜਾਣਾ ਹੀ ਜਾਣਾ, ਹਰ ਹਾਲ 'ਚ ਜਾਣਾ। ਉਹ ਦੇਖ
ਜਾਓ।
ਨਹੀਂ, ਵਧੀਆ ਸੁੱਕ ਜਾਣੀ।
ਸਾਡੇ ਇੱਕੋ ਹੀ ਗੁਰਦੁਆਰਾ ਪਿੰਡ ਦਾ।
ਓਕੇ, ਬਹੁਤ ਵਧੀਆ ਜੀ, ਬਹੁਤ ਵਧੀਆ।
ਇੱਕੋ ਹੀ ਸ਼ਮਸ਼ਾਨ ਘਾਟ ਆ।
ਪਿੰਡ ਬੜਾ ਸਾਫ ਸੁਥਰਾ ਹਨਾ ਅਮਨ ਇਹਨਾਂ ਦਾ।
ਹੋਰ ਨਾਲੇ ਤਾਂ ਕੀ ਕੋਠੇ ਤੇ ਨਾਲ ਹੀ ਨਾਲ ਸਾਰਿਆਂ ਦੇ, ਦੂਰ ਦੂਰ ਨਹੀਂ ਹੈਗੇ।
ਮਕਾਨ ਵੀ ਸਭ ਦੇ ਵਧੀਆ ਬਣਾਏ ਹੋਏ ਨੇਗੇ।
ਹੋਰ ਹਾਂ, ਨਹੀਂ ਅੱਛਾ, ਇਹ ਤੁਹਾਡਾ ਹੈ ਨਾ ਸਾਰਾ ਏਰੀਆ ਇਹ? ਠੀਕ ਹੈ, ਵਧੀਆ ਬਣਿਆ ਸਾਰਾ ਨਾਲ ਦੀ ਨਾਲ ਹੀ ਘਰ।
ਇੰਨਾ ਕੁ ਯਾਰ ਘਰ ਬੜਾ ਵਧੀਆ ਹਨਾ, ਆਪਾਂ ਤੇ ਐਡਾ
ਆਪਾਂ ਤਾਂ ਬਾਹਲਾ ਪੰਗਾ ਲੈ ਲਿਆ ਵੱਡਾ।
ਹੋਰ
ਟਾਈਮ ਹੋਣ ਵਾਲਾ ਉਹਦਾ, ਉੱਲੂ ਦਾ। ਉੱਲੂ ਆ ਰਿਹਾ। ਹਾਂ, ਆਣਗੇ ਚਾਰ। ਸਾਹ ਚੜ ਗਿਆ।
ਰੰਗ ਬਰੰਗੇ ਕੱਪੜੇ ਦੇਖ ਕੇ ਜ਼ਿਆਦਾ ਖੁਸ਼ੀ।
ਇਹ ਕਹਿੰਦਾ ਆਂਟੀ ਅੱਜ ਕੀ ਬਣੀ, ਆਂਟੀ ਤਾਂ ਘਰੇ ਤਾਂ ਕੀ ਬਣੀ ਰਹਿੰਦੀ ਆ, ਅੱਜ ਆਂਟੀ ਨੇ ਲਾਲ ਲਾਲ ਸੂਟ ਪਾਇਆ।
ਅਸੀਂ ਨਵੇਂ ਸਟਾਈਲ ਨਾਲ ਬਣਾਈ ਆ।
ਬਹੁਤ ਪਿਆਰੀ।
ਮਾਡਰਨ ਕਿਚਨ ਹੈ ਇਹ।
ਨਹੀਂ, ਬਹੁਤ ਸੋਹਣੀ ਕਿਚਨ ਬਣੀ, ਖੁੱਲੀ ਡੁੱਲੀ, ਕੰਫਰਟ ਨਾਲੇ।
ਇਹ ਤਾਂ ਤੁਹਾਡਾ ਬਲੌਗ ਜਦੋਂ ਆਵਾਜ਼ ਸੁਣਦੀ ਆ ਤਾਂ ਜੀ ਖੇਡਦੀ ਹੋਵੇ ਜਰੀ ਦੇਖ ਕੇ ਆਇਆ ਸੀ ਵੀ ਮੈਨੂੰ ਬਣਾ ਲਓ।
ਅਸੀਂ ਤਾਂ ਮਸ਼ੀਨ ਵੀ ਭਾਂਡੇ ਵਾਲੀ ਲਿਆ ਕੇ ਰੱਖ ਲਈ, ਪਰ ਚਲਾਈ ਹੈ ਨਹੀਂ।
ਅੱਛਾ, ਭਾਂਡੇ ਵਾਲੀ ਮਸ਼ੀਨ, ਉਹ ਜਿਹੜੇ ਹੱਥ ਨਾਲ ਯਾਰ ਆਦਤ ਪਈ ਆਪਾਂ ਨੂੰ, ਡਿਸ਼ਵਾਸ਼ਰ ਨਾਲ ਕਿੱਥੇ ਆਪਣਾ।
ਕਿੰਨਾ ਤਿਆਰ ਹੋਈ ਭਾਜੀ ਇਹ?
ਜੀ ਦੇਖ ਲਓ ਵਿੱਚ।
ਤੇ ਲੋ, ਜਿਵੇਂ ਤੁਸੀਂ ਦੇਖਿਆ, ਦੀਦੀ ਹੋਰਾਂ ਦਾ ਘਰ ਬਹੁਤ ਸੋਹਣਾ ਸੀ, ਕਿਚਨ ਮੈਨੂੰ ਬਹੁਤ ਪਸੰਦ ਆਈ ਹਨਾ। ਤੇ ਬਾਕੀ ਕਿ ਨਾਲੇ ਦਾ ਸਾਰੇ ਫਿਰ ਬਾਅਦ ਚ ਕਹਿਣ ਲੱਗੇ, ਦੀਦੀ ਅਸੀਂ ਫੋਟੋ ਕਰਵਾਉਂਦੇ ਹਾਂ ਸਾਰੇ ਜਾਣੇ। ਫਿਰ ਸਾਰਿਆਂ ਨੇ ਅਸੀਂ ਫੋਟੋ ਫੋਟੋ ਕਰਾਈ, ਬਹੁਤ ਮਸਤੀ ਕੀਤੀ ਤੇ ਬਹੁਤ ਵਧੀਆ ਲੱਗਿਆ ਸਾਰੇ ਦੀਦੀ ਹੋਰਾਂ ਨੂੰ ਮਿਲ ਕੇ।
ਇਹਨਾਂ ਨੂੰ 10-15 ਕਿੰਨਾ ਲੱਭ ਹੀ ਕਰਦੇ ਡਾਇਰੈਕਟ ਨਹੀਂ ਬਣਨਾ ਸੀ।
ਚੰਗਾ ਜੀ, ਚੰਗਾ ਭਾਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ thank you.
ਅਲੀਸ਼ਾ, ਬਾਏ।
ਮਿਲਦੇ ਆ ਫਿਰ।
ਅਲੀਸ਼ਾ ਵਿਚਾਰੀ ਦੇਖਦੀ ਹੁੰਦੀ ਚੱਲੇ ਆ।
ਠੀਕ ਹੈ, ਬਾਏ ਕਰ ਦੇ ਪੁੱਤ।
ਬੱਚੇ ਬਾਏ ਬਾਏ।
ਬਾਏ ਕਰ ਦੇ ਬਾਏ ਕਰ ਦੇ।
ਨਹੀਂ, ਗੁੱਸੇ ਹੋ ਕਹਿੰਦੇ ਆ ਜਾਓ।
ਆ ਜਾਓ, ਬਾਏ ਕਰਦਾ, ਘੰਟਾ ਲਾ ਦੇਣਾ ਤੁਸੀਂ। ਹਾਏ, ਕਿੰਨਾ ਹਨੇਰਾ ਹੋ ਗਿਆ ਬਾਹਰ।
ਉਹ ਲਾਈਟਾਂ ਲਾ ਦੋ ਬਾਹਰ ਦੀਆਂ ਲਾਇਓ
ਕਿੰਨਾ ਵਧੀਆ ਸਿਸਟਮ ਹੈ ਇਹਦਾ, ਇੱਕ ਗੇਟ ਮੇਨ, ਉਹ ਤੱਕ ਘਰ ਨੇ ਸਾਰੇ।
ਲਾਈਟ ਵੀ ਕੋਈ ਮਿਸ ਨਹੀਂ ਕੀਤੀ, ਜਿਵੇਂ ਨਕਸ਼ੇ ਚ ਸੀ ਉਵੇਂ
ਜਿਹੜੀ ਮੇਨ ਸੇਫਟੀ ਹੈ ਯਾਰ, ਉਹ ਬੜੀ ਵਧੀਆ ਆ। ਦੇਖ ਇਹਨਾਂ ਦੇ ਫਰੰਟ ਬੰਦ, ਉਹਦੇ ਬਾਪੂ ਬੈਠੇ ਰਹਿੰਦੇ ਨੇ, ਸਾਰਾ ਦਿਨ ਆਪਣੀ ਯਾਰ ਵਾਲੀ ਗੱਲ ਹੀ ਨਹੀਂ ਹੈਗੀ ਯਾਰ। ਚੰਗਾ ਬਾਪੂ ਜੀ, ਬਹੁਤ ਵਧੀਆ ਲੱਗਿਆ ਤੁਹਾਨੂੰ ਸਾਰਿਆਂ ਨੂੰ ਮਿਲ ਕੇ।
ਚੰਗਾ ਜੀ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਹਾਡਾ ਵੀ ਫਰੈਂਡ ਸਰਕਲ ਵਧੀਆ ਮੈਨੂੰ ਲੱਗਦਾ ਨਾ।
ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਨਹੀਂ ਨਹੀਂ, ਵਧੀਆ ਵਧੀਆ, ਟਾਈਮ ਪਾਸ ਵਧੀਆ ਹੋ ਜਾਂਦਾ ਗੱਲਾਂ ਬਾਤਾਂ ਕਰਕੇ।
ਆਹ ਚੀਜ਼ਾਂ ਨਾ ਹੁਣ ਨਹੀਂ ਮਿਲਦੀਆਂ ਹੈਗੀਆਂ।
ਇਹ ਬਹੁਤ ਵਧੀਆ ਚੀਜ਼ ਆ।
ਹਾਂ, ਸਹੀ ਗੱਲ ਹੈ।
ਬਹੁਤ ਵਧੀਆ ਜੀ।
ਹੋਰ ਦੇ ਲੋ, ਸਾਰੇ ਜਣੇ ਬੈਠੇ ਨੇ ਗੱਲਾਂ ਬਾਤਾਂ ਕਰਨ ਕਿ ਨਹੀਂ?
ਹਾਂ, ਚੰਗਾ ਜੀ, ਬਹੁਤ ਸਤਿ
ਕੋਈ ਡਰ ਨਹੀਂ ਹੈਗਾ ਵੀ
ਹਾਂਜੀ, ਸਹੀ ਗੱਲ ਹੈ।
ਸ਼੍ਰੀ ਅਕਾਲ ਜੀ। ਚੰਗਾ ਜੀ ਬਾਪੂ ਜੀ।
ਫਰੈਂਡ ਸਰਕਲ ਕੋਲ ਕਾਹਦੇ ਬੈਠੇ।
ਹੁਣ ਤੁਸੀਂ ਨਾ ਆਉਣਾ ਟਾਈਮ ਕੱਢ ਕੇ ਹਨਾ, ਤੁਸੀਂ ਆਉਣਾ ਟਾਈਮ ਕੱਢ ਕੇ।
ਹਾਂਜੀ, ਜ਼ਰੂਰ ਜ਼ਰੂਰ ਆਵਾਂਗੇ ਅਸੀਂ।
ਚੰਗਾ ਜੀ, ਸਤਿ ਸ਼੍ਰੀ ਅਕਾਲ। ਕੋਈ ਗਲਤੀ ਫਲਤੀ ਹੋਈ ਮਾਫ ਕਰਿਓ, ਹੈ ਨਾ।
ਬਹੁਤ ਬਹੁਤ thank you, ਤੁਸੀਂ ਸਾਨੂੰ ਮਿਲਣ ਆਏ ਸਪੈਸ਼ਲ ਲਈ ਹੈ ਨਾ।
ਚੰਗਾ ਭਾਈ, ਮੈਂ ਠੀਕ ਹੈ, ਓਕੇ।
ਮੋਸਟ welcome, ਬਹੁਤ ਵਧੀਆ ਲੱਗਿਆ ਸਾਨੂੰ ਨਾ।
ਜਾਣਾ ਸਾਡੇ ਨਾਲ?
ਹਾਂਜੀ, ਬਹੁਤ ਸੋਹਣਾ ਲੱਗਿਆ
ਆਉਣਾ ਸਾਡੇ ਕੋਲ?
ਆ ਜਾਓ ਤੁਸੀਂ
ਨਾ।
ਮੰਮਾ ਦੇ ਨਾਲ ਆਇਓ, ਛੁੱਟੀ ਵਾਲੇ ਦਿਨ ਆ ਜਾਇਓ, ਠੀਕ ਹੈ?
ਮੰਮਾ ਨਾਲ ਲੈ ਕੇ ਆਇਓ।
ਸਾਰੇ ਜਾਣੇ ਆਇਓ ਜਿੰਨੇ ਵੀ ਸਾਰੇ।
ਰਾਤ ਰਾਤ ਰਵਾਂਗੇ, ਚਾਹੇ ਲੇਟ ਆ ਜਾਇਓ, ਰਾਤ ਰਹੋਗੇ, ਸਵੇਰੇ ਤੁਰ ਜਾਓ ਭਾਵੇਂ।
ਚਾਹੇ ਚਾਹੇ ਟਰੱਕ ਟਰਾਲੀ ਲੈ ਆਇਓ।
ਸਾਰੇ ਬਾਪੂ ਬੇਬੇ ਸਾਰੇ ਚੜ ਕੇ ਆਇਓ।
ਠੀਕ ਹੈ, ਕੋਈ ਨਾ ਛੱਡਿਓ। ਠੀਕ ਹੈ ਜੀ, ਬਾਏ। ਬਹੁਤ ਲੇਟ ਹੋਣਾ ਸਾਨੂੰ,
ਓਕੇ ਜੀ, ਓਕੇ।
ਕੋਈ ਗੱਲ ਨਹੀਂ, ਫੋਨ ਕਰ ਦਿਓ ਬਸ।
2 ਘੰਟੇ ਲੱਗ ਜਾਣੇ ਆ, ਠੀਕ ਹੈ? ਇਦਾਂ ਦਾ ਠੀਕ ਜੀ।
ਹਾਂਜੀ ਹਾਂਜੀ, ਹਾਂ, ਮੈਂ ਮੈਸੇਜ ਕਰ ਦਾਂਗੀ। ਮੈਂ ਤੁਹਾਨੂੰ ਨੰਬਰ ਭੇਜਿਆ ਪਰਸਨਲ, ਉਹ ਮੇਰਾ ਪਰਸਨਲ।
ਯਮਾ ਯਮਾ।
ਸਾਡੀ ਗਾੜੀ ਕੀ ਲਾਈਟਿੰਗ ਚੱਲ ਰਹੀ ਹੈ।
ਯਮਾ ਯਮਾ।
ਪ੍ਰਧਾਨ ਛੇਤੀ ਆ ਜਿਓ। ਹੋਰ ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਥੀ, ਹੋਰ ਸੁਣਾਓ ਕਿੱਦਾਂ, ਠੀਕ ਹੋ? ਇੱਧਰ ਸਾਡਾ ਪ੍ਰਨੀਤ ਸਿੰਘ ਭੰਗੜੇ ਪਾਉਂਦਾ ਹੋਇਆ ਤੁਹਾਡਾ ਸਵਾਗਤ ਕਰ ਰਿਹਾ। ਤੇ ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਯਾਰ, ਚੈਨਲ ਨੂੰ ਸਬਸਕ੍ਰਾਈਬ ਕਰੋ। ਨਾਲ ਇੱਕ ਗੱਲ ਹੋਰ ਸਾਰੇ ਕੰਨ ਖੋਲ ਕੇ ਸੁਣ ਲਓ ਤੁਸੀਂ ਹਨਾ, ਜਿਹੜੇ ਮੈਨੂੰ ਪਿਆਰ ਕਰਦੇ ਆ। ਯਾਰ ਤੁਸੀਂ ਵੀਡੀਓ ਦੇਖਦੇ ਹੋ ਹਨਾ, ਵਧੀਆ ਇੰਜੋਏ ਕਰਦੇ ਹੋ, ਕਮੈਂਟ ਬਹੁਤ ਸੋਹਣੇ ਕਰਦੇ, ਪਰ ਲਾਈਕ ਕਰਨਾ ਕਿਉਂ ਭੁੱਲ ਜਾਂਦੇ ਹੋ? ਤੁਹਾਨੂੰ ਕੀ ਗੱਲ ਹੈ ਹਨਾ? ਤੁਸੀਂ ਜਾ ਕੇ ਪਿਛਲੀਆਂ ਵੀਡੀਓ ਚੈੱਕ ਕਰੋ, ਇੰਨੇ ਸੋਹਣੇ ਵਿਊ ਆ, ਤੁਸੀਂ ਲਾਈਕ ਕਰਨਾ ਭੁੱਲ ਜਾਂਦੇ। ਪਲੀਜ਼ ਜਾ ਕੇ ਲਾਈਕ ਜ਼ਰੂਰ ਕਰਿਆ ਕਰੋ ਯਾਰ ਵੀਡੀਓ ਨੂੰ, ਜਿਹੜੀਆਂ ਨਹੀਂ ਲਾਈਕ ਕੀਤੀਆਂ ਜਾ ਕੇ ਖੋਲ ਕੇ ਚੈਨਲ ਤੇ ਲਾਈਕ ਕਰੋ ਚੰਗਾ। ਇਹ ਮੈਂ ਤੁਹਾਨੂੰ ਅੱਜ ਕੰਮ ਤੇ ਲਾਉਣਾ ਚੰਗੇ ਤੇ, ਠੀਕ ਹੈ ਨਾ? ਕੋਈ ਚੰਗਾ ਕੰਮ ਕਰ ਲਿਆ ਕਰੋ, ਠੀਕ ਹੈ? ਨਾਲੇ ਮੈਂ ਖੁਸ਼, ਨਾਲੇ ਤੁਸੀਂ ਖੁਸ਼। ਜੇ ਤੁਸੀਂ ਵਧੀਆ ਵੀਡੀਓ ਤੇ ਕਮੈਂਟ ਕਰੋਗੇ, ਲਾਈਕ ਕਰੋਗੇ, ਤਾਂ ਫੇਰ ਹੀ ਮੈਂ ਖੁਸ਼ ਹੋਊਂਗੀ ਤੇ ਫੇਰ ਹੀ ਤੁਹਾਡੇ ਲਈ ਫਨੀ ਫਨੀ ਵੀਡੀਓ ਬਣਾਉਂਗੀ, ਠੀਕ ਹੈ? ਜੇ ਤੁਸੀਂ ਲਾਈਕ ਨਹੀਂ ਕਰਦੇ, ਲਾਈਕ ਕਰਨਾ ਭੁੱਲ ਜਾਂਦੇ ਹੋ, ਤਾਂ ਫਿਰ ਮੇਰਾ ਮੂਡ ਖਰਾਬ ਹੋ ਜਾਂਦਾ, ਫਿਰ ਮੇਰਾ ਗੱਲ ਕਰਨ ਨੂੰ ਜੀ ਨਹੀਂ ਕਰਦਾ ਹੈਗਾ, ਠੀਕ ਹੈ? ਫਿਰ ਮੈਂ ਕਹਿੰਦੀ ਨਾ, मुझे कुछ देर के लिए अकेला छोड़ दीजिए, ਠੀਕ ਹੈ? ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਲੋ ਜੀ, ਵਿਆਹ ਵੀ ਦੇਖ ਕੇ ਹੋ ਗਏ ਵਿਹਲੇ ਤੇ ਘਰ ਦੇ ਵਿੱਚ ਪੂਰੀ ਤਹਿਸ ਨਹਿਸ ਹੋਈ ਪਈ, ਪੂਰੀ ਤਰਥੱਲੀ ਮੱਚੀ ਪਈ ਹੈ, ਕਿਉਂਕਿ ਤੁਹਾਨੂੰ ਪਤਾ ਜਿਹੜਾ ਬੰਦਾ ਰੋਜ਼ ਆਉਣਾ ਜਾਣਾ, ਆਉਣਾ ਜਾਣਾ, ਆਉਣਾ ਜਾਣਾ, ਤੇ ਉਹਦੇ ਕੋਲ ਘਰ ਦਾ ਕੰਮ ਨਹੀਂ ਹੁੰਦਾ ਹੈਗਾ, ਠੀਕ ਹੈ? ਤੇ ਸੈਕਿੰਡ ਗੱਲ ਵੀ ਤੁਹਾਨੂੰ ਪਤਾ ਸਾਡੀ ਮਨਪ੍ਰੀਤ, ਉਹ ਵੀ ਮੌਜੀ ਬੰਦਾ ਹਨਾ, ਉਹ ਜਿਵੇਂ ਦੀ ਮੈਂ ਸ਼ਦੈਣ, ਉਵੇਂ ਦੀ ਉਹ ਸ਼ਦੈਣ, ਤੇ ਸ਼ਦਾਈ ਸ਼ਦਾਈ ਅਸੀਂ ਰਲੇ ਪਏ ਆ। ਤੇ ਕੰਮ ਉਹ ਵੀ ਆਪਣੀ ਮਰਜ਼ੀ ਨਾਲ ਆਉਂਦੀ ਏ ਤੇ ਮੈਂ ਵੀ ਆਪਣੀ ਮਰਜ਼ੀ ਨਾਲ ਕਰਦੀ ਹਾਂ, ਤੇ ਇਸ ਕਰਕੇ ਘਰ ਦਾ ਬਹੁਤ ਬੁਰੇ ਹਾਲਾਤ ਹੋਏ ਪਏ ਨੇ। ਆ ਲੱਗਦਾ ਵੀ ਜਿਵੇਂ ਇੱਥੇ ਕਦੀ ਸਫਾਈ ਹੋਈ ਨਹੀਂ, ਤੁਸੀਂ ਦੇਖ ਸਕਦੇ ਹੋ ਹਨਾ। ਤੇ ਬਾਕੀ ਅੱਜ ਮੈਂ ਸਹੁੰ ਖਾਧੀ, ਅੱਜ ਮੈਂ ਪ੍ਰਣ ਲਿਆ ਹੋਇਆ ਵੀ ਅੱਜ ਮੈਂ ਸਫਾਈ ਕਰਨੀ ਹੀ ਕਰਨੀ ਹੈ, ਚਾਹੇ ਥੋੜੀ ਕਰਾਂ, ਬਟ ਡੀਪਲੀ ਸਫਾਈ, ਜਿਹੜੀ ਡੀਪ ਕਲੀਨਿੰਗ ਅੱਜ ਮੈਂ ਕਰਨੀ। ਕਿਚਨ ਮੈਂ ਕਰ ਦਿੱਤੀ ਹੈ, ਠੀਕ ਹੈ? ਐਂ ਗਰਮ ਪਾਣੀ ਲੈ ਕੇ ਟਾਈਲਾਂ ਟੂਲਾਂ ਤੇ ਮਾਰ ਕੇ ਜਿਹੜੇ ਡੱਬੇ ਸਾਫ਼ ਕਰਨ ਵਾਲੇ ਨੇ ਉਹ ਆਪਾਂ ਨੇ ਸਾਈਡ ਤੇ ਕੱਢ ਲਏ ਨੇ। ਤੇ ਲੌਬੀ ਦੇ ਵਿੱਚ ਇਸ ਟਾਈਮ ਪੂਰਾ ਘਸਮਾਨ ਮੱਚਿਆ ਹੋਇਆ, ਕਿਉਂਕਿ ਬਹੁਤ ਸਾਰੇ ਮੈਂ ਲਿਫਾਫੇ ਲਫੂਫੇ, ਫਾਲਤੂ ਜਿਹੜਾ ਸਮਾਨ ਰਾਸ਼ਨ ਡੱਬਿਆਂ 'ਚ ਪਾਉਣ ਵਾਲਾ ਸੀ, ਉਹ ਮੈਂ ਅੱਜ ਬਹੁਤ ਤਰੀਕੇ ਨਾਲ, ਸੋਹਣੇ ਤਰੀਕੇ ਨਾਲ, ਯਾਨੀ ਕਿ ਅੱਜ ਮੈਂ ਸਿਆਣੀ ਧੀ ਬਣੀ ਹੋਈ। ਮੁੱਕਦੀ ਗੱਲ ਜਿਹੜੀ ਇਹ ਹੈ ਕਿ ਬਹੁਤ ਹੀ ਆਦਰਸ਼ਵਾਦੀ ਨੂੰਹ ਬਣੀ ਹੋਈ ਅੱਜ ਮੈਂ, ਬਹੁਤ ਹੀ ਆਦਰਸ਼ਵਾਦੀ ਪਤਨੀ ਬਣੀ ਹੋਈ ਆ ਤੇ ਆਦਰਸ਼ਵਾਦੀ ਧੀ ਬਣੀ ਹੋਈ ਆ। ਤੇ ਤੁਸੀਂ ਦੇਖ ਸਕਦੇ ਹੋ ਹਾਲਾਤ, ਵਿਆਹ ਤੋਂ ਬਾਅਦ ਇਹੋ ਜਿਹੇ ਹਾਲਾਤ ਹੋ ਜਾਂਦੇ, ਨਾਈਟ ਸੂਟਾਂ 'ਚ ਹੀ ਆਈਦਾ ਸਿੱਧੇ, ਹਨਾ। ਤੇ ਹੁਣ ਆਪਾਂ ਕਰਨੀ ਜੀ ਪ੍ਰੋਪਰ ਸਫਾਈ। ਸਫਾਈ ਕਰਨ ਤੋਂ ਬਾਅਦ ਜਿਹੜੇ ਆਪਣੇ ਬੁਟੀਕ ਵਾਲੇ ਕੰਮ ਨੇ, ਕਾਫੀ ਸਾਰੇ ਆਰਡਰ ਨੇ, ਜਿੱਦਾਂ ਮੈਰਿਜ ਫੰਕਸ਼ਨਾਂ ਦੇ ਆਰਡਰ ਨੇ ਤੇ ਕਾਫੀ ਹੈਵੀ ਹੈਵੀ ਸੂਟ ਰੈਡੀ ਹੋਣੇ ਨੇ। ਤੇ ਉਹਨਾਂ ਜਿਹੜਾ ਆਪਣਾ ਵਰਕਰਾਂ ਨੂੰ ਇੱਕ ਦਿਨ ਨੂੰ ਘਰੇ ਬੁਲਾਉਂਦੇ ਆ, ਕੋਈ ਟੇਲਰ ਨੂੰ ਕੱਪੜੇ ਲੈ ਕੇ ਜਾਣਗੇ। ਔਰ ਸੈਕਿੰਡ ਜਿਹੜੀ ਗੱਲ ਹੈ, ਮੇਨ ਕੰਮ ਵਰਕ ਵਾਲਾ ਕੰਮ ਜਿਹੜਾ, ਤੇ ਉਹ ਵੀ ਆਪਾਂ ਅੱਜ ਡਨ ਕਰਦੇ ਆ। ਵਰਕਰ ਨੂੰ ਦੱਸਦੇ ਆ ਆਪਣਿਆਂ ਨੂੰ, ਵਰਕਰ ਨਹੀਂ ਯਾਰ ਕਹਿ ਸਕਦੇ, ਮੇਰੇ ਫੈਮਿਲੀ ਮੈਂਬਰ ਆ, ਉਹ ਮੇਰੇ ਬੱਚੇ ਆ, ਮੇਰੇ ਭਰਾ ਆ, ਹਨਾ, ਹਨਾ ਪਰਨੀਤ ਸਿੰਘ? ਤੇ ਉਹਨਾਂ ਨੂੰ ਦੱਸਦੇ ਆ ਆਪਾਂ ਵੀ ਕਿੱਦਾਂ ਕਿੱਦਾਂ ਕਿਹੜੇ ਸੂਟ ਤੇ ਕਿਹੜੇ ਕਿਹੜੇ ਵਰਕ ਹੋਣੇ।
ਕੋਰੀਅਰ ਨਹੀਂ ਕਰਾਣੇ ਅੱਜ?
ਦੋ ਸੂਟ ਕੋਰੀਅਰ ਜਾਣਗੇ ਪੁੱਤ, ਬਹੁਤ ਅਰਜੈਂਟ ਨੇ ਉਹ, ਬਾਕੀ ਸਾਰੇ ਆਪਾਂ ਉਦੋਂ ਭੇਜਤੇ ਸੀ।
ਛੇਤੀ ਕਰੋ ਫਿਰ।
ਚਲੋ ਜੀ, ਕਰਦੇ ਹਾਂ ਅੱਜ ਦੇ ਘਰ ਦੇ ਕੰਮ ਸ਼ੁਰੂ।
ਨਹੀਂ।
ਸਫਾਈ ਅਭਿਆਨ ਚੱਲੂਗਾ ਅੱਜ, ਠੀਕ ਹੈ? ਬਾਕੀ ਤੁਹਾਨੂੰ ਕੁਝ ਦਿਖਾਉਣ ਦੇ ਲਾਇਕ ਹੋਇਆ ਦਿਖਾਵਾਂਗੇ, ਨਹੀਂ ਤਾਂ ਆਫ ਕੈਮਰਾ ਹੀ ਤੁਹਾਨੂੰ ਇਦਾਂ ਮੈਂ ਬਹਿ ਕੇ ਦੱਸ ਦਿਆ ਕਰੂੰਗੀ ਕਿ ਮੈਂ ਕੀ ਕੀ ਕਰ ਲਿਆ। ਓਕੇ ਫਤਿਹ, ਓਕੇ ਪਰਨੀਤ ਸਿੰਘ। ਫਤਿਹ ਸਿੰਘ ਸਾਡਾ ਸਕੂਲ ਗਿਆ, ਗਗਨ ਵੀ ਸਕੂਲ ਗਈ, ਪ੍ਰਧਾਨ ਸਾਹਿਬ ਆਪਣੇ ਕੰਮ ਕਰਦੇ ਆ ਤੇ ਮੈਂ ਤੇ ਪਰਨੀਤ ਘਰੇ ਆ ਤੇ ਮੰਮੀ ਰੋਟੀ ਬਣਾਉਂਦੇ, ਰੋਟੀ ਖਾ ਕੇ ਫਿਰ ਆਪਾਂ ਘਰ ਦੇ ਅੱਧੇ ਕੰਮ ਜਿਹੜੇ ਰਹਿ ਗਏ ਉਹ ਕਰਦੇ ਆ। ਜੇ ਵਿੱਚ ਦੀ ਮਨਪ੍ਰੀਤ ਆ ਗਈ ਤਾਂ ਸਾਡੇ ਤਾਂ ਕਹਿੰਦੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਹੈ। ਫਿਰ ਆਪਾਂ ਮਨਪ੍ਰੀਤ ਤੋਂ ਵੀ ਨਾਲ ਕੰਮ ਕਰਾਵਾਂਗੇ ਤੇ ਫਿਰ ਆਪਣਾ ਜਿਹੜਾ ਕੰਮ ਹੈ ਛੇਤੀ ਨਿਬੜ ਜੂਗਾ। ਲਓ ਜੀ, ਤੁਸੀਂ ਕਰੋ ਵੀਡੀਓ ਲਾਈਕ ਤੇ ਆਪਾਂ ਕਰਦੇ ਆ ਕੰਮ ਸ਼ੁਰੂ। ਲਓ ਜੀ, ਬਹੁਤ ਹੀ ਸੁਭਾਗੀ ਘੜੀ ਆ ਗਈ, ਮਨਪ੍ਰੀਤ ਆ ਗਈ ਹੈ। ਤੇ ਪਰ ਮਨਪ੍ਰੀਤ ਜਿਹੜੀ ਹੈ ਨਾ, ਇਹਨੂੰ ਕੋਈ ਕਿਸੇ ਦਾ ਕੋਈ ਗੁਣ ਨਹੀਂ ਹੈਗਾ ਹੈ। ਮੈਂ ਇਹਨੂੰ ਕਿਹਾ, ਮੈਂ ਇੰਨਾ ਸੋਹਣਾ ਤੇਰਾ ਤੇ ਕਮੈਂਟ ਆਏ ਹਨਾ ਵੀ ਤੈਨੂੰ ਇੰਨਾ ਸੋਹਣਾ ਤਿਆਰ ਕੀਤਾ, ਤੇ ਕਹਿੰਦੀ ਫਿਰ ਕੀ ਹੋ ਗਿਆ? ਕਹਿੰਦੀ ਤੂੰ ਤਿਆਰ ਕੀਤਾ ਵੀ ਕੀਤਾ ਤਾਂ ਕੀਤਾ, ਕਹਿੰਦੀ ਫਿਰ ਕੀ ਕਰੀਏ ਹੁਣ ਕਹਿੰਦੀ। ਤੇ ਹੁਣ ਇਹਨੂੰ ਮੈਂ ਕਿਹਾ, ਮੈਂ ਤੂੰ ਕੰਮ ਕੁੰਮ
ਫਤਿਹ।
ਨੀਤ, ਉਹ ਟਮਾਟਰ ਤੇ ਸਬਜ਼ੀ ਦਾ ਫੜਾ।
ਬੁਟੀਕ ਦੇ ਕੰਮ ਬਹੁਤ ਹੈ।
ਕਿੱਥੇ ਆਹੀ ਹੈ?
ਹਾਂ, ਆਹ ਵੀ ਲਫਾਫਾ।
ਮੇਰੇ ਤਾਂ ਆਉਂਦੇ ਆਉਂਦੇ ਅੱਖਾਂ 'ਚ ਕੁਛ ਪੈ ਗਿਆ ਯਾਰ। ਅੱਖਾਂ ਮੱਚੀ ਜਾ ਰਹੀਆਂ ਨੇ।
ਅੱਖਾਂ ਮੱਚੀ ਜਾ ਰਹੀਆਂ ਨੇ। ਅੱਜ ਸਾਡਾ ਸਮਾਨ ਹੋ ਗਿਆ ਜ਼ਿਆਦਾ ਤੇ ਆਪਾਂ ਛੇ ਕਾਲੇ, ਉਹ ਕਿੱਥੇ ਗਿਆ ਉੱਥੇ ਗਗਨ ਵਾਲਾ? ਉਹ ਕੋਲਾ ਕੂਲਾ ਜਿਹਾ ਕਿੱਥੇ ਸਿਸਟਮ ਜਿਹਾ ਉਹ ਜਿੱਥੇ ਗ੍ਰਾਈਂਡ ਕਰਦੇ ਆਪਾਂ।
ਕੀ? ਛੱਡੋ, ਹੁਣ ਕਿੱਥੇ ਲੱਭਦੇ ਫਿਰ ਉਹ ਵੀ ਬੋਲੇ ਬੋਲੇ।
ਲੱਭ ਤੇ ਇੱਥੇ ਛੇ ਕਾਲੇ ਜਾ ਕੇ ਚੰਗਾ ਲੱਗਦਾ।
ਸਮੈਲ ਹੀ ਰਹਿ ਜੂ।
ਹੋਰ ਸਮੈਲ ਇਹਦੇ ਵਿੱਚ ਜਾਣੀ ਨਹੀਂ ਹੈਗੀ, ਤੱਤਾ ਪਾਣੀ ਪਾ ਕੇ ਕਰਨਾ ਪਊਗਾ, ਨਾਲੇ ਚ ਵਧੀਆ ਹੋਣਾ ਵੀ ਨਹੀਂ ਹੈਗਾ। ਓ ਵਾਹਿਗੁਰੂ। ਚਲੋ ਜੀ, ਬਾਜ਼ਾਰ ਬਜ਼ੂਰ ਵੀ ਜਾਏ ਤੇ ਸਫਾਈ ਹੋ ਗਈ। ਤੁਹਾਨੂੰ ਦੱਸਿਆ ਜਿੱਦਾਂ ਅੱਧਾ ਰਾਸ਼ਨ ਪਾ ਲਿਆ ਤੇ ਅੱਧਾ ਰਹਿ ਗਿਆ, ਇਹ ਆਪਾਂ ਹੁਣ ਬਾਅਦ ਚ ਪਾਵਾਂਗੇ।
ਹੋ ਗਿਆ, ਹੋ ਗਿਆ, ਹੋ ਗਿਆ। ਹੋ ਗਿਆ ਜੀ।
ਹੋ ਗਿਆ ਨੀ ਭਰਾ।
ਵਿੱਚ ਰਹਿੰਦੇ ਹੋਣੇ ਅੱਧੇ ਘੰਟੇ ਘੁੰਟੇ।
ਕੋਈ ਗੱਲ ਨਹੀਂ, ਆਪਾਂ ਚੱਲ ਲੈਂਦੇ ਆ।
ਚੱਲ ਜਾਂਦੇ ਆ।
ਓ ਵਾਹਿਗੁਰੂ। ਲੋ ਜੀ, ਅੱਜ ਆਪਾਂ ਬਣਾਵਾਂਗੇ ਕਾਲੇ ਛੋਲੇ, ਮਲਵਈਆਂ ਵਾਂਗੂ ਕਾਲੇ ਛੋਲਿਆਂ ਦੀ ਦਾਲ ਬਣਾਵਾਂਗੇ ਅੱਜ। ਅੱਜ ਮਨਪ੍ਰੀਤ ਆ ਗਈ ਸੀ ਤੇ ਮਨਪ੍ਰੀਤ ਤੁਹਾਨੂੰ ਦੇਖਿਆ ਜਿਵੇਂ ਸਫਾਈ ਸੁਫਾਈ ਵਧੀਆ ਕਰ ਗਈ, ਪੋਚੇ ਪੋਚੇ ਲਾ ਗਈ ਅੱਜ ਵਿਚਾਰੀ ਵਧੀਆ। ਤੇ ਹੁਣ ਆਪਾਂ ਬੁਟੀਕ ਦੇ ਕੰਮ ਕਰਾਂਗੇ।
ਚੱਕ ਦੇ। ਲੈ ਯਾਰ।
ਪ੍ਰੀਤ, ਬੁਟੀਕ ਵਾਲਾ ਫੋਨ ਲੈ ਕੱਢ ਕੇ ਸਕੂਟੀ ਚੋਂ।
ਹੂੰ।
ਅੱਜ ਕੋਲ ਫੜਾ ਮੈਨੂੰ ਤੇ ਮੈਂ ਸਿਰ ਧਵਾਣਾ ਸੀ, ਕਿਉਂਕਿ ਕੱਲ ਦੀ ਮੇਰੇ ਵਾਲਾਂ ਨਾ ਉਹ ਲੱਗੀ ਹੋਈ ਏ ਹੇਅਰ ਸਪਰੇ। ਸਾਡੀ ਮੰਮੀ ਨੇ ਛੋਲੇ ਕੱਚ ਪਏ। ਤੜਕਾ ਲਾ ਕੇ ਫਟਾਫਟ। ਤੁਹਾਨੂੰ ਉਹਨੇ ਦੂਜਾ ਸਮਾਨ ਦਿੱਤਾ ਨਹੀਂ ਹੈਗਾ ਆਪਣਾ, ਜਿਹੜਾ ਰਹਿ ਗਿਆ ਸੀ ਪਰਸ ਪੁਰਸ ਜਿਹਾ ਆਪਣਾ?
ਨਾ। ਨਾ ਚੁੰਨੀਆਂ, ਨਾ ਐਨਕਾਂ, ਕੁਛ ਵੀ ਨਹੀਂ।
ਓਹੋ, ਚੁੰਨੀ ਤੇ ਲੈਂਦੀ ਸੀ ਮੈਂ, ਐਨਕ ਨਹੀਂ ਦਿੱਤੀ ਹੈਗੀ, ਨਾ ਉਹਨੇ ਪਰਸ ਭੇਜਿਆ।
ਐਨਕ।
ਕਹਿੰਦੀ ਮੈਂ ਪਰਸ ਵੀ ਲੈ ਕੇ ਆਉਂਦੀ ਆ। ਹਾਂ ਤੂੰ, ਹਾਂਜੀ, ਕੀ ਫੋੜ ਦੇ, ਫੋੜ ਦੇ।
ਬੜਾ
ਮੇਰੇ ਵਾਲ ਖਿੰਡੇ ਪਏ ਸਾਰੇ। ਓ ਵਾਹਿਗੁਰੂ,
ਟੁੱਟੀ ਜਾ।
ਆਹ।
ਸਤਨਾਮ ਸਤਨਾਮ ਪਾਤਸ਼ਾਹ।
ਓਏ, ਅਮਨ ਦਾ ਪਟਾਕਾ ਵੱਜ ਗਿਆ।
ਓਏ ਹਾਏ ਵਾਹ, ਨਹੀਂ ਤੇ ਜੀ ਐ ਕਰਦਾ, ਐ ਕਰਦਾ ਚੱਲ ਪਤਾ ਨੱਚੀਏ ਕਿੱਦਾਂ।
ਨਾ ਬੰਦਾ ਪਟਾਕਾ ਵੱਜਿਆ। ਕੌਣ ਫਤਿਹ?
ਪਰ ਤੂੰ ਆਪਣਾ ਸਟੈਪ ਸੁਣਾ ਕਿੱਦਾਂ, ਐ ਕਿੱਦਾਂ ਕਿੱਦਾਂ ਕਰਦਾ ਨਾ ਦੇਖੀ। ਨਹੀਂ ਨਹੀਂ, ਸੋਹਣਾ ਨੱਚਦਾ ਤੂੰ। ਹਾਂ, ਕਿਵੇਂ? ਇੰਨੀ ਫਾਸਟ, ਬਹੁਤ ਫਾਸਟ ਸਾਡਾ ਫਤਿਹ ਸਿੰਘ।
ਬਿੱਲੀ।
ਓਏ
ਵਾ ਨਹੀਂ ਖਾਂਦਾ।
ਓ ਬਾਬੇ, ਬੱਬੇ ਬੱਬੇ, ਸਰੋਂ ਤੇਲ ਮੁੱਕ ਚੱਲਾ ਹੈ।
ਬੱਬੇ।
ਆ ਚਿਮਨੀ ਸਾਫ਼ ਕਰਨ ਵਾਲੀ ਰਹਿ ਗਈ। ਓਏ ਬਾਬੇ,
ਉੱਤੇ ਵੀ ਦੇਖੋ।
ਬਸ ਕਰ ਯਾਰ, ਬਾਬੇ ਬਾਬੇ ਲਾਇਆ, ਬਾਬਾ ਤਾਂ ਹੈ ਨਹੀਂ ਇੱਥੇ।
ਬਹੁਤ ਗੰਦੀ ਹੋਈ ਪਈ ਹੈ।
ਮੈਨੂੰ ਲੱਗਾ ਫਰੂਟੀ ਰੱਖੀ ਹੋਗੀ।
ਫ੍ਰਿਜ ਬੰਦ ਕਰ ਦੇ ਪਤਾ, ਟੈਰਕ ਚਲਾ ਲਾਂਗੇ।
ਫਰੂਟੀਆਂ ਅੱਜ ਮੈਂ ਚਾਰ ਫਰੂਟੀਆਂ ਪੀਤੀਆਂ, ਚਾਰ।
ਹੈ ਨਾ ਹੈ।
ਉਹੀ ਮਾਰਦਾ ਫਤਿਹ, ਉਹੀ ਮਾਰਦਾ ਇਹ।
ਤਿੰਨ ਪੀਤੇ ਨਾ ਮੈਨੇ।
ਨਹੀਂ।
ਪੀਤੀਆਂ ਨੇ ਫਤਿਹ ਮੈਂ ਅੱਜ।
ਫਤਿਹ ਉਹੀ ਮਾਰਦਾ ਇਹ।
ਉਹ ਮੰਮਾ ਨੂੰ ਕੀ ਪਤਾ ਫਤਿਹ ਨੂੰ।
ਉਹਦਾ ਨੇਰੀ ਆਈ ਸੀ ਨਾ, ਉਹ ਰੂੜੀ ਤੋਂ ਉੱਡ ਕੇ ਆ ਗਈ ਸੀ ਕਾਗਜ਼ ਰੱਖ ਕੇ ਘਰੇ।
ਉਹ ਉਹਦੇ ਝੂਠ ਦੇ ਕਿੱਡਾ ਬੋਲਦੇ ਆ। ਹੁਣ ਇਹਨੇ ਆਹ ਫੜ ਲਿਆ, ਹੁਣ ਇਹਦਾ ਪਟਾਕਾ ਵਜਾਊਗਾ। ਹੋ ਜਾ ਫਤਿਹ।
ਉਹ ਤੇਰੀ
ਚੱਲ।
ਟੱਕਣ ਵਿੱਚ ਗਿਰ ਗਿਆ ਓਏ।
ਹਾਂ।
ਪੈ ਗਿਆ ਫਿਰ ਤਾਂ ਬਣਦਾ ਪੜਾਕਾ।
ਅਮਨ ਦੇ ਪਟਾਕੇ ਪਾ, ਹੋਰ ਕੀ ਕਰਨਾ ਤੂੰ?
ਫਤਿਹ, ਉਹ ਤਾਂ ਦਿਖਾ ਦੇ, ਉਹ ਮਾਸਕ ਜਿਹਾ ਦਿਖਾ ਦੇ, ਛੇਤੀ ਦਿਖਾ ਯਾਰ। ਸਕੂਲ ਨਾ ਲੈ ਜੀ ਉਹ।
ਲਾਈ ਜਾਊਂਗਾ ਉਹਦਾ।
ਹੂੰ, ਲੈ ਕੇ ਜਾਏਗਾ ਤੂੰ। ਉਹ ਠੋਟੀ ਹੰਟਰ। ਅਜੀਬ ਅਜੀਬ। ਓ ਓ।
ਆਏ ਜੀਭ ਤੇ ਦਰਦ ਪਈ।